ਸਟੈਪ ਆਨ ਸੁਸਾਇਟੀ ਵੱਲੋਂ 11ਵਾਂ ਵਿਸ਼ਾਲ ਖੂਨਦਾਨ ਕੈਂਪ ਧੂਰੀ ਵਿਖੇ ਲਗਾਇਆ ਗਿਆ। ਦਾ ਐਜ ਆਈਲੈਟਸ ਸੈਂਟਰ, ਵਧੀਆ ਕੁਆਲਿਟੀ ਦੀ ਪਹਿਚਾਣ। ਖੂਨਦਾਨ ਕੈਂਪ ਵਿੱਚ ਨੌਜਵਾਨ ਲੜਕੇ ਅਤੇ ਲੜਕੀਆਂ ਨੇ ਖੂਨਦਾਨ ਦੇਣ ਤੋਂ ਉਪਰੰਤ ਕਿਹਾ ਕਿ ਸਾਨੂੰ ਬਹੁਤ ਚੰਗਾ ਲੱਗਿਆ ਖੂਨਦਾਨ ਦੇ ਕੇ।
ਲਓ ਜੀ ਅੰਕਲ ਜੀ, ਹੋਇਓ ਮਾੜਾ ਜਿਹਾ ਪਿੱਛੇ। ਹਾਂਜੀ। ਹੋਇਓ ਹੋਇਓ। ਓਕੇ, ਹਾਂਜੀ। ਲਓ ਜੀ ਅੰਕਲ ਜੀ, ਹੋਇਓ ਮਾੜਾ ਜਿਹਾ ਪਿੱਛੇ। ਹਾਂਜੀ। ਹੋਇਓ ਹੋਇਓ। ਓਕੇ, ਹਾਂਜੀ।
My name is Raghav Goyal. ਮੈਂ
ਅੱਜ ਤੁਸੀਂ ਖੂਨਦਾਨ ਕੈਂਪ ਦਿੱਤਾ ਕੀਤਾ ਹੈ ਸਟੈਪ ਆਨ ਸੁਸਾਇਟੀ ਦੇ ਕੈਂਪ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਲਾਈਫ 'ਚ ਪਹਿਲੀ ਵਾਰ ਖੂਨਦਾਨ ਦਿੱਤਾ ਜੀ। ਮੈਂ ਸਟੈਪ ਆਨ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਗਾ ਤੇ ਖੂਨਦਾਨ ਮਹਾਦਾਨ।
ਤੇ ਆਮ ਸ਼ਹਿਰ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਯੂਥ ਨੂੰ ਇਹੀ ਕਹਿਣਾ ਚਾਹੂੰਗਾ ਵੀ ਖੂਨ ਦੇਣ ਨਾਲ ਕਿਸੇ ਦੀ ਜਾਨ ਬਚਦੀ, ਐਕਸੀਡੈਂਟ ਵਗੈਰਾ ਹੁੰਦੇ ਜੀ, ਤਾਂ ਕਰਕੇ ਵੀ ਖੂਨ ਦੇਣਾ ਚਾਹੀਦਾ ਜੀ। ਵੀ ਕੋਈ ਦਿੱਕਤ ਨਹੀਂ ਹੈਗੀ ਜੀ, ਰਿਲੈਕਸ ਫੀਲ ਹੀ ਹੁੰਦਾ ਹੈਗਾ ਖੂਨ ਦੇ ਕੇ।
ਤੁਹਾਨੂੰ ਕਿੱਦਾਂ ਦਾ ਮਹਿਸੂਸ ਲੱਗ ਰਿਹਾ?
ਕੋਈ ਦਿੱਕਤ ਨਹੀਂ ਹੈਗੀ, ਨਾਰਮਲ ਫੀਲ ਹੋ ਰਿਹਾ ਜੀ ਖੂਨ ਦੇ ਕੇ।
ਮੈਡਮ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਅੰਗੂਰੀ ਦੇਵੀ, ਸਟਾਫ ਨਰਸ, ਸਿਵਲ ਹਸਪਤਾਲ ਸੰਗਰੂਰ ਤੋਂ ਬਲੱਡ ਬੈਂਕ ਚੋਂ ਆਏ ਹਾਂ।
ਮੈਡਮ, ਅੱਜ ਸਟੈਪ ਆਨ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ ਜੀ, ਅਸੀਂ ਪਹਿਲਾਂ ਵੀ ਆਉਂਦੇ ਰਹਿੰਦੇ। ਸਟੈਪ ਸੁਸਾਇਟੀ ਬਹੁਤ ਵਧੀਆ ਕੰਮ ਕਰਦੀ ਹੈ। ਬਹੁਤ ਸਾਰੇ ਯੂਨੀਵਰਸਿਟੀ ਇਕੱਠੇ ਕਰਕੇ ਲੈ ਕੇ ਜਾਂਦੇ ਆ। ਦੇਖੋ, ਉੱਥੇ ਬਲੱਡ ਕੈਂਸਰ ਦੇ ਪੇਸ਼ੈਂਟ ਬਹੁਤ ਨੇ ਜਿਨ੍ਹਾਂ ਨੂੰ ਬਹੁਤ ਲੋੜ ਰਹਿੰਦੀ ਹੈ ਅਤੇ ਹਮੇਸ਼ਾ ਅਸੀਂ ਜਿਵੇਂ ਧੂਰੀ ਤੋਂ ਬਹੁਤ ਜ਼ਿਆਦਾ ਅਸੀਂ ਬਲੱਡ ਲੈ ਕੇ ਜਾਂਦੇ ਹਾਂ।
ਹੁਣ ਤੱਕ ਕਿੰਨਾ ਯੂਨਿਟ ਖੂਨ ਇਕੱਠਾ ਹੋ ਗਿਆ?
40 ਯੂਨਿਟਾਂ ਹੋ ਚੁੱਕੇ, ਅੱਗੇ ਵੀ ਕਾਫੀ ਹੋਣ ਦੀ ਸੰਭਾਵਨਾ ਹੈ।
ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਰੋਮੀ ਗੁਪਤਾ ਹੈ।
ਮੈਡਮ, ਸਟੈਪ ਆਨ ਸੁਸਾਇਟੀ ਵੱਲੋਂ ਕੈਂਪ ਲਾਇਆ ਗਿਆ, ਖੂਨਦਾਨ ਕੈਂਪ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਟੈਪ ਆਨ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਮੈਂ ਫਸਟ ਟਾਈਮ ਆਪਣਾ ਖੂਨ ਦਾਨ ਕੀਤਾ ਹੈ। ਮੈਂ ਫਸਟ ਟਾਈਮ ਬਲੱਡ ਡੋਨੇਟ ਕੀਤਾ ਤੇ ਮੈਨੂੰ ਬਹੁਤ ਵਧੀਆ ਲੱਗਿਆ, ਕੋਈ ਦਿੱਕਤ ਵੀ ਨਹੀਂ ਆਈ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੀ ਹਾਂ, ਪਲੀਜ਼ ਤੁਸੀਂ ਵੀ ਇਸ ਕੈਂਪ ਦਾ ਵੱਧ ਤੋਂ ਵੱਧ ਹਿੱਸਾ ਬਣੋ ਤੇ ਆਪਣਾ ਯੋਗਦਾਨ ਦਿਓ। ਧੰਨਵਾਦ।
ਜੀ, ਅੱਜ ਸਟੈਪ ਆਨ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸਨਾਤਨ ਧਰਮ ਧੂਰੀ ਖੂਨ ਕੈਂਪ ਦੇ ਵਿੱਚ, ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹਾਂ, ਜੋ ਕਿ ਸਟੈਪ ਆਨ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ। ਔਰ ਇਹ ਸੰਸਥਾ ਹਰ ਵਕਤ ਮਾਨਵਤਾ ਦੀ ਸੇਵਾ ਵਾਸਤੇ, ਸਮਾਜ ਦੀ ਸੇਵਾ ਵਾਸਤੇ, ਗਊ ਸੇਵਾ ਵਾਸਤੇ, ਪਸ਼ੂ ਪੰਛੀਆਂ ਦੀ ਸੇਵਾ ਵਾਸਤੇ ਹਰ ਵਕਤ ਤਤਪਰ ਰਹਿੰਦੀ ਹੈ। ਜਿੰਨੀ ਵੀ ਇਹਨਾਂ ਦੀ ਸਰਾਹਨਾ ਕੀਤੀ ਜਾਵੇ, ਜਿੰਨਾ ਵੀ ਇਹਨਾਂ ਦਾ ਧੰਨਵਾਦ ਕੀਤਾ ਜਾਵੇ, ਬਹੁਤ ਥੋੜ੍ਹਾ ਹੈਗਾ। ਮੈਂ ਕਹਿੰਦਾ ਪ੍ਰਮਾਤਮਾ ਇਹਨਾਂ ਨੂੰ ਹੋਰ ਹੌਸਲਾ ਦੇਵੇ, ਹੋਰ ਹਿੰਮਤ ਦੇਵੇ, ਤਾਂ ਕਿ ਵੱਧ ਚੜ੍ਹ ਕੇ ਸਮਾਜ ਦੀ ਸੇਵਾ ਕਰਨ। ਗਊ ਮਾਤਾ ਦੀ ਸੇਵਾ ਤਾਂ ਬਹੁਤ ਹੀ ਜ਼ਿਆਦਾ ਕਰ ਰਹੇ ਨੇ। ਜਦੋਂ ਮਰਜ਼ੀ ਇਹਨਾਂ ਨੂੰ ਅੱਧੀ ਰਾਤ ਫੋਨ ਕਰਦੀ ਵੀ ਫਲਾਣੀ ਜਗ੍ਹਾ ਤੋਂ ਫੋਨ ਆਇਆ, ਉੱਥੇ ਐਕਸੀਡੈਂਟ ਗਊ ਪਈ ਹੈ। ਜਿਹੜਾ ਇਹ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ, ਉਹ ਸਾਡੇ ਸਮਾਜ ਸੇਵੀ ਇਹ ਸੰਗਠਨ ਕਰਦਾ। ਇਹਨਾਂ ਨੂੰ ਜਿੰਨਾ ਵੀ ਮਾਣ ਦਿੱਤਾ ਜਾਵੇ, ਜਿੰਨਾ ਨੂੰ ਪਿਆਰ ਦਿੱਤਾ ਜਾਵੇ, ਥੋੜ੍ਹਾ।
ਸਰ,
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸ਼ਹਿਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਸਮਾਜ ਸੇਵੀ ਬੱਚਿਆਂ ਨੂੰ ਹੌਸਲਾ ਦੇਣਾ ਚਾਹੀਦਾ, ਇਹਨਾਂ ਦੀ ਪਿੱਠ ਥਾਪੜਨੀ ਚਾਹੀਦੀ ਹੈ, ਤਾਂ ਕਿ ਇਹਨਾਂ ਨੂੰ ਹੌਸਲਾ ਬਣੇ। ਇਹਨਾਂ ਨੂੰ ਆਪਾਂ ਨੂੰ ਜਿਸ ਤਰ੍ਹਾਂ ਦੀ ਵੀ ਅਸੀਂ ਮਦਦ ਕਰ ਸਕਦੇ ਹਾਂ, ਉਹ ਕਰਨੀ ਚਾਹੀਦੀ।
ਕੈਂਪ ਲਗਾਇਆ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਟੈਪ ਆਨ ਸੁਸਾਇਟੀ ਹਮੇਸ਼ਾ ਹੀ ਬਹੁਤ ਵਧੀਆ ਕੰਮ ਕਰਨ ਦੇ ਵਿੱਚ ਸੁਸਾਇਟੀ ਤੋਂ ਜਿਹਨਾਂ ਦਾ ਲਾਭ ਹੁੰਦਾ ਹੈ, ਅਗਰਣੀ ਰਹਿੰਦੀ ਹੈ। ਤੇ ਅੱਜ ਵੀ ਬੜਾ ਵਧੀਆ ਉਪਰਾਲਾ, ਕਿਉਂਕਿ ਖੂਨਦਾਨ ਇੱਕ ਇਹੋ ਜਿਹਾ ਦਾਨ ਹੈ ਜਿਹਦੇ ਨਾਲ ਕਿਸੇ ਨੂੰ ਜੀਵਨ ਦਿੱਤਾ ਜਾ ਸਕਦਾ, ਮਰਦੀ ਹੋਈ ਜ਼ਿੰਦਗੀ ਨੂੰ ਖੂਨ ਦੇ ਕੇ ਬਚਾਇਆ ਜਾ ਸਕਦਾ, ਇਸ ਲਈ ਇਹਨੂੰ ਮਹਾਦਾਨ ਕਿਹਾ ਜਾਂਦਾ। ਤੇ ਬੜਾ ਵਧੀਆ ਉਪਰਾਲਾ ਇਹ। ਮੈਂ ਹੋਰ ਵੀ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ, ਕਿਉਂਕਿ ਸਾਡੇ ਸੰਗਰੂਰ ਦੇ ਵਿੱਚ ਇੱਕ ਕੈਂਸਰ ਹਸਪੀਟਲ ਹੈ ਜਿੱਥੇ ਬਹੁਤ ਜ਼ਿਆਦਾ ਪਲੇਟਲੈਟਸ ਦੀ, ਪਲਾਜ਼ਮਾ ਦੀ ਤੇ ਖੂਨ ਦੀ ਲੋੜ ਪੈਂਦੀ ਰਹਿੰਦੀ ਹੈ। ਤਾਂ ਆਪਣੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਸੁਸਾਇਟੀਆਂ ਨੇ, ਧੂਰੀ ਦੇ ਹਲਕੇ ਦੇ ਵਿੱਚ ਜਿੰਨੀਆਂ ਸੁਸਾਇਟੀਆਂ ਨੇ, ਸਾਰਿਆਂ ਨੂੰ ਮੇਰੀ ਬੇਨਤੀ ਹੈ, ਲੋਕਾਂ ਨੂੰ ਵੀ ਬੇਨਤੀ ਹੈ ਕਿ ਖੂਨਦਾਨ ਵੱਧ ਤੋਂ ਵੱਧ ਚੜ੍ਹ ਕੇ ਕਰਿਆ ਕਰੋ। ਕੋਈ ਵੀ ਇਹੋ ਜਿਹਾ ਮਰੀਜ਼ ਨਾ ਹੋਵੇ ਜਿਹੜਾ ਖੂਨ ਦੀ ਕਮੀ ਦੇ ਨਾਲ, ਪਲਾਜ਼ਮਾ ਦੀ ਕਮੀ ਦੇ ਨਾਲ ਜਿਹਦੀ ਜਾਨ ਚਲੀ ਜਾਵੇ। ਤੇ ਅੱਜ ਮੈਂ ਵਧਾਈ ਦਿੰਦਾ ਸਟੈਪ ਆਨ ਸੁਸਾਇਟੀ ਨੂੰ, ਇਹਨਾਂ ਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਮੈਨੂੰ ਲੱਗ ਰਿਹਾ ਕਿਉਂਕਿ ਲਾਈਨਾਂ ਲੱਗੀਆਂ ਹੋਈਆਂ ਨੇ ਖੂਨਦਾਨ ਕਰਨ ਵਾਲਿਆਂ ਦੀਆਂ ਤੇ ਬਹੁਤ ਵੱਡੀ ਕਾਫੀ ਜ਼ਿਆਦਾ ਯੂਨਿਟਸ ਇੱਥੇ ਇਕੱਠੀਆਂ ਹੋਣਗੀਆਂ, ਜਿਹਦੇ ਨਾਲ ਮਰੀਜ਼ਾਂ ਨੂੰ ਲਾਭ।